ਗਿਆਨ ਸਿੰਘ ਸੱਗੂ, ਮੈਂ ਆਲ ਇੰਡੀਆ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਫੈਡਰੇਸ਼ਨ ਦਾ ਸਰਪ੍ਰਸਤ ਹਾਂ ਔਰ ਮੈਂ Punjab State Freedom Fighter Successor Organisation ਦਾ ਵੀ ਪ੍ਰਧਾਨ ਹਾਂ। ਇਹ ਕੱਲ੍ਹ ਪਰਸੋਂ ਜਿਹੜੀ ਘਟਨਾ ਪੰਜਾਬ ਦੇ ਇੱਕ ਕੈਬਨਿਟ ਮੰਤਰੀ ਵੱਲੋਂ ਕੀਤੀ ਗਈ ਹੈ, ਉਸ ਦੀ ਅਸੀਂ ਸਾਰੇ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ ਔਰ ਨਿੰਦਣਯੋਗ ਵੀ ਹੈ। ਇੱਕ ਕੈਬਨਿਟ ਮੰਤਰੀ ਹੋਵੇ ਪੰਜਾਬ ਸਰਕਾਰ ਦਾ, ਉਹਦੇ ਮੂੰਹ ਤੋਂ ਇਹੋ ਜਿਹੇ ਲਫ਼ਜ਼ ਸ਼ੋਭਾ ਨਹੀਂ ਦਿੰਦੇ। ਕਿਸੇ ਬਰਾਦਰੀ ਨੂੰ ਕੰਡੈਮ ਕਰਨਾ ਔਰ ਛਾਤੀ ਤੇ ਹੱਥ ਰੱਖ ਕੇ ਕਹਿਣਾ ਕਿ ਮੈਂ ਫਲਾਣੀ ਕਮਿਊਨਿਟੀ ਨਾਲ ਸੰਬੰਧ ਰੱਖਦਾ, ਮੈਂ ਇਹਨਾਂ ਕਮਿਊਨਿਟੀ ਦੇ ਨੂੰ, ਦੋ ਕਮਿਊਨਿਟੀ ਦਾ ਨਾਂ ਲਏ ਨੇ, ਗੁੱਲੀ ਘਾੜਾ ਔਰ ਸੁਨਿਆਰੇ। ਇਹਦਾ ਮਤਲਬ ਜਿੰਨੀਆਂ ਵੀ ਬੈਕਵਰਡ ਕਲਾਸਿਸ ਦੇ ਵਿੱਚ ਕਮਿਊਨਿਟੀਜ਼ ਜਾਂ ਬਰਾਦਰੀਆਂ ਹੈਗੀਆਂ, ਉਹਨਾਂ ਪ੍ਰਤੀ ਇਸ ਵਿਅਕਤੀ ਦੇ ਮਨ 'ਚ ਕੁੱਟ-ਕੁੱਟ ਕੇ ਨਫ਼ਰਤ ਭਰੀ ਹੋਈ ਹੈ। ਔਰ ਇਹ ਜਿਹੜਾ ਜਿਹਨੂੰ ਇਹਨੂੰ ਲੋਕ ਸਭਾ ਦੀ ਟਿਕਟ ਦਿੱਤੀ ਗਈ ਆ, ਕੀ ਇਹ ਰਾਸ਼ਟਰੀ ਸੋਚ ਹੈ ਇਹਦੀ? ਲੋਕ ਸਭਾ 'ਚ ਵੀ ਜਾ ਕੇ ਇਸ ਤਰ੍ਹਾਂ ਦੀਆਂ ਗੱਲਾਂ ਕਰੇਗਾ? ਮੈਂ ਪੰਜਾਬ ਦੇ ਮੁੱਖ ਮੰਤਰੀ ਕੋਲੋਂ ਇਹ ਮੰਗ ਕਰਦਾ ਕਿ ਫੌਰੀ ਤੌਰ ਤੇ ਇਹਦੀ ਟਿਕਟ ਕੈਂਸਲ ਕੀਤੀ ਜਾਵੇ ਔਰ ਇਹਨੂੰ ਮੰਤਰੀਸ਼ਿਪ ਤੋਂ ਹਟਾਇਆ ਜਾਵੇ। ਸਭ ਤੋਂ ਪਹਿਲਾਂ ਫਰਜ਼ ਬਣਦਾ ਸੀ, ਜਿਹੜਾ ਪੰਜਾਬ ਦਾ ਜਾਂ ਕਿਸੇ ਵੀ ਸੂਬੇ ਦਾ ਮੁੱਖ ਮੰਤਰੀ ਹੁੰਦਾ, ਉਹ ਇੱਕ ਪਰਿਵਾਰ ਦਾ ਹੈੱਡ ਹੁੰਦਾ। ਸਭ ਤੋਂ ਪਹਿਲਾਂ ਕੰਡੈਮ ਪੰਜਾਬ ਦੇ ਮੁੱਖ ਮੰਤਰੀ ਦਾ ਬਣਦਾ ਸੀ। ਅਸੀਂ ਇੱਥੇ ਕਿਸੇ ਪਾਰਟੀ ਦੀ ਨੁਮਾਇੰਦਗੀ ਨਹੀਂ ਕਰਨ ਆਏ, ਨਾ ਅਸੀਂ ਕਿਸੇ ਪਾਰਟੀ ਦੀ ਇੱਥੇ ਕੋਈ ਰੈਪਰੈਜ਼ੈਂਟੇਸ਼ਨ ਕਰ ਰਹੇ ਹਾਂ ਔਰ ਨਾ ਕਿਸੇ ਪਾਰਟੀ ਦੇ ਵਿਰੋਧ ਵਿੱਚ ਆਏ ਹਾਂ। ਅਸੀਂ ਸਿਰਫ ਇਸ ਕਰਕੇ ਆਏ ਹਾਂ ਕਿ ਇਸ ਵਿਅਕਤੀ ਨੇ ਜਾਤ ਪਾਤ ਨੂੰ ਬੜਾਵਾ ਦਿੱਤਾ, ਕਿ ਸਾਡੇ ਉਹਨਾਂ ਮਹਾਨ ਆਜ਼ਾਦੀ ਘੁਲਾਟੀਆਂ ਨੇ ਇਸ ਕਰਕੇ ਦੇਸ਼ ਆਜ਼ਾਦ ਕਰਾਇਆ ਸੀ ਕਿ ਇਸ ਤਰ੍ਹਾਂ ਦੇ ਮੰਤਰੀ ਬਣਨਗੇ ਜਿਹੜੇ ਜਾਤਾਂ ਪਾਤਾਂ ਦੇ ਨਾਂ ਤੇ ਵੋਟਾਂ ਮੰਗਣਗੇ, ਜਾਤ ਪਾਤ ਨੂੰ ਬੜਾਵਾ ਦੇਣਗੇ। ਸਮਾਜ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਅੱਜ ਬੁਰਾਈ ਹੈ, ਉਹ ਇਹ ਹੈ ਜਾਤ ਪਾਤ। ਇਸ ਵਿਅਕਤੀ ਨੇ ਜਾਤ ਪਾਤ ਨੂੰ ਮੁੱਖ ਰੱਖ ਕੇ ਬੜਾਵਾ ਦਿੱਤਾ ਔਰ ਮੈਂ ਮੰਗ ਕਰਦਾ ਕਿ ਫੌਰੀ ਤੌਰ ਤੇ ਚੀਫ ਮਿਨਿਸਟਰ ਸਾਹਿਬ ਨੂੰ ਇਹਦੀ ਪਹਿਲਾਂ ਟਿਕਟ ਕੈਂਸਲ ਕੀਤੀ ਜਾਵੇ, ਉਸ ਤੋਂ ਬਾਅਦ ਇਹਨੂੰ ਮੰਤਰੀਸ਼ਿਪ ਤੋਂ ਹਟਾਇਆ ਜਾਵੇ। ਫਿਰ ਅਸੀਂ ਸਮਝਾਂਗੇ ਕਿ ਜਿਹੜੀ ਪੰਜਾਬ ਦੀ ਸਰਕਾਰ ਹੈ, ਇੱਕ ਸੈਕੂਲਰ ਗਵਰਨਮੈਂਟ ਹੈ। ਅਦਰਵਾਈਜ਼ ਅਸੀਂ ਸਮਝਾਂਗੇ ਇਹ ਜਿਹੜੀ ਗਵਰਨਮੈਂਟ ਹੈ, ਇਹ ਸੈਕੂਲਰ ਨਹੀਂ ਹੈ। ਇਹ ਗਵਰਨਮੈਂਟ ਜਿਹੜੀ ਹੈ, ਇਹ ਕਮਿਊਨਲ ਗਵਰਨਮੈਂਟ ਹੈ। ਇਹ ਗਵਰਨਮੈਂਟ ਜਿਹੜੀ ਹੈ, ਇੱਕ ਬਰਾਦਰੀ ਨੂੰ ਬੜਾਵਾ ਦੇ ਰਹੀ ਹੈ ਔਰ ਬੈਕਵਰਡ ਕਲਾਸਿਸ ਜਾਂ ਜਿਹੜੀਆਂ ਐਸਸੀ ਕਲਾਸਿਸ ਨੇ, ਉਹਨਾਂ ਪ੍ਰਤੀ ਇਹਨਾਂ ਦੇ ਮਨ ਦੇ ਵਿੱਚ ਕੁੱਟ-ਕੁੱਟ ਕੇ ਨਫ਼ਰਤ ਭਰੀ ਹੋਈ ਹੈ। ਔਰ ਮੈਂ ਇਹ ਦੂਜੀ ਗੱਲ ਇਹ ਕਰਨੀ ਚਾਹੁੰਦਾ ਕਿ ਸਾਰੀਆਂ ਜਿੰਨੀਆਂ ਪਾਰਟੀਆਂ ਨੇ, ਸਾਰੀਆਂ ਪਾਰਟੀਆਂ ਨੂੰ ਸਮੂਹਿਕ ਤੌਰ ਤੇ ਇਸ ਘਟਨਾ ਦੀ ਨਿੰਦਿਆ ਕਰਨੀ ਚਾਹੀਦੀ ਹੈ। ਹੋਰ ਦੱਸੋ ਜੀ।
ਜੇ ਤੁਹਾਡੀ ਡਿਮਾਂਡ ਪੂਰੀ ਨਹੀਂ ਹੁੰਦੀ, ਜਿਵੇਂ ਤੁਸੀਂ ਡਿਮਾਂਡ ਰੱਖੀ ਵੀ ਕੈਬਨਿਟ ਬਰਖਾਸਤ ਕੀਤਾ ਜਾਵੇ, ਤਾਂ ਟਿਕਟ ਦੀ ਕੈਂਸਲ ਕੀਤੀ ਜਾਵੇ। ਹਾਂਜੀ। ਡਿਮਾਂਡ ਪੂਰੀ ਨਹੀਂ ਹੁੰਦੀ ਤਾਂ ਕੋਈ ਅੱਗੋਂ ਕੋਈ ਰਣਨੀਤੀ?
ਫੇਰ ਇਹਦਾ ਜਵਾਬ ਲੋਕ ਦੇਣਗੇ। ਉੱਥੇ ਜਿਹੜੀ ਆ 65% ਵੋਟ ਹੈ ਐਸਸੀ ਬੀਸੀ ਦੀ, ਫਿਰ ਲੋਕ ਜਵਾਬ ਦੇਣਗੇ ਇਹਦਾ। ਇਹ ਕੀ ਤੁਸੀਂ ਸਮਝਦੇ ਹੋ ਵੀ ਇਸ ਤਰ੍ਹਾਂ ਦਾ, ਮੈਂ ਤੁਹਾਨੂੰ ਇੱਕ ਸਵਾਲ ਕਰਦਾ, ਤੁਸੀਂ ਸਮਝਦੇ ਹੋ ਕਿ ਇਸ ਤਰ੍ਹਾਂ ਦੇ ਬੰਦੇ ਲੋਕ ਸਭਾ ਜਾਣੇ ਚਾਹੀਦੇ ਆ ਜਾਂ ਇਸ ਤਰ੍ਹਾਂ ਦੇ ਬੰਦੇ ਪੰਜਾਬ ਦੇ ਮੰਤਰੀ ਹੋਣੇ ਚਾਹੀਦੇ ਆ? ਮੰਤਰੀ ਤੇ ਸਾਰੀਆਂ ਕਮਿਊਨਿਟੀਆਂ ਦਾ ਹੁੰਦਾ ਆ, ਕੋਈ ਚੱਲ ਜੇ ਉਹਦੇ ਵਾਸਤੇ ਸਾਰੇ ਇੱਕੋ ਜਿਹੇ ਨੇ।
ਇਹ ਕੀ ਗੱਲ ਤੇ ਛਾਤੀ ਤੇ ਹੱਥ ਰੱਖ ਕੇ ਮੰਤਰੀ, ਵੇਖੋ, ਜਿਹੜਾ ਬੰਦਾ ਸਟੇਜ ਤੇ ਇੰਨੀ ਗੱਲ ਕਹਿ ਰਿਹਾ, ਜਦੋਂ ਆਪਣੇ ਯਾਰਾਂ ਦੋਸਤਾਂ 'ਚ ਬਹਿੰਦਾ ਹੋਏਗਾ, ਉਹ ਕਿੰਨੇ ਕੁ ਮਜ਼ਾਕ ਕਰਦਾ ਹੋਏਗਾ। ਜਿਹੜਾ ਬੰਦਾ ਸਟੇਜ ਤੇ ਇੱਕ ਗੱਲ ਕਹਿਣ ਤੋਂ ਨਹੀਂ ਝੱਕਦਾ, ਇਹ ਬੰਦ ਕਰ ਦੇ, ਉਹ ਜਦੋਂ ਆਪਣੇ ਯਾਰਾਂ ਦੋਸਤਾਂ ਜਾਂ ਹੋਰ ਆਪਣੇ ਛੋਟੇ ਸਰਕਲ 'ਚ ਬਹਿੰਦਾ ਹੋਏਗਾ ਤੇ ਕਿਸ ਤਰ੍ਹਾਂ। ਗੱਲ ਹੈਗੀ ਇੱਕ ਮਾਨਸਿਕਤਾ ਦੀ। ਉਹਦੀ ਮਾਨਸਿਕਤਾ ਜਿਹੜੀ ਆ, ਵੇਖੋ ਕਿੰਨੀ ਗੰਦੀ ਆ। ਮਾਨਸਿਕਤਾ ਦੇ ਵਿੱਚ ਕਿੰਨੀ ਫਿਰਕਾ ਪ੍ਰਸਤੀ ਕੁੱਟ-ਕੁੱਟ ਕੇ ਭਰੀ ਹੋਈ ਆ। ਸਿਰ ਤੇ ਆਪਾਂ ਸਿੱਖਾਂ ਦੀ ਪੱਗ ਬੰਨ੍ਹੀ ਆ ਤੇ ਕਿੱਧਰ ਗਿਆ ਗੁਰਬਾਣੀ ਦੇ ਤੁਕ? ਮਾਨਸ ਕੀ ਜਾਤ ਸਭੇ ਏਕੈ ਪਹਿਚਾਨਬੋ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਇੱਕ ਸਿੱਖ ਹੋ ਕੇ, ਜਿਹੜਾ ਸਿੱਖ ਦੇ ਵਿੱਚ ਜਾਤ ਪਾਤ ਨੂੰ ਬਹੁਤ ਜਿਹੜੀ ਨਿੰਦਿਆ ਕੀਤੀ ਗਈ ਹੈ ਸਾਡੇ ਗੁਰੂਆਂ ਨੇ, ਔਰ ਇਹ ਜਿਹੜਾ ਆ ਉਸ ਹਲਕੇ ਦੇ ਵਿੱਚੋਂ ਵੋਟਾਂ ਮੰਗਦਾ ਪਿਆ ਜਿਹੜਾ ਕਿ ਬਹੁਤ ਸਿੱਖ ਹਲਕਾ ਜਿਹੜਾ ਗਿਣਿਆ ਗਿਆ, ਉੱਥੇ ਇਹ ਜਾਤ ਪਾਤ ਨੂੰ ਬੜ੍ਹਾਵਾ ਦੇਣ ਡਿਆ। ਮੈਂ ਤੇ ਕਹਿੰਦਾ ਵੀ ਜੱਟ ਕੌਮ ਕੋਈ ਮਾੜੀ ਨਹੀਂ ਗੀ, ਸਾਡਾ ਬਹੁਤ ਜੱਟਾਂ ਨਾਲ ਪਿਆਰ ਆ, ਬਹੁਤ ਅੱਛੀ ਕੌਮ ਹੈ, ਅੱਛੀ ਕਮਿਊਨਿਟੀ ਆ, ਪਰ ਇਸ ਤਰ੍ਹਾਂ ਦੇ ਬੰਦੇ ਜਿਹੜੇ ਨੇ ਉਹ ਮਾੜੇ ਨੇ। ਇਸ ਕਰਕੇ ਮੇਰੀ ਡਿਮਾਂਡ ਹੈ ਕਿ ਜੇ ਪੰਜਾਬ ਸਰਕਾਰ ਕੋਈ ਐਕਸ਼ਨ ਨਹੀਂ ਲੈਂਦੀ, ਫਿਰ ਲੋਕ ਐਕਸ਼ਨ ਲੈਣ, ਉਹਦੇ ਹਲਕੇ ਦੇ ਲੋਕ ਐਕਸ਼ਨ ਲੈਣ। ਹੋਰ ਦੱਸੋ ਜੀ।
ਕਾਫੀ ਜ਼ਿਆਦਾ ਗਰਮਾਇਆ ਹੋਇਆ ਹੈ।
ਗਗਨ ਭਾਟੀਆ ਐਡਵੋਕੇਟ ਹਾਂ ਮੈਂ ਔਰ ਕਾਂਗਰਸ ਪਾਰਟੀ ਦਾ ਸਪੋਕਸਪਰਸਨ ਵੀ ਹਾਂ। ਸਭ ਤੋਂ ਪਹਿਲਾਂ ਜੋ ਵੀ ਇਹਨੇ ਲਾਲ ਸਿੰਘ ਭੁੱਲਰ ਨੇ ਪਬਲਿਕ ਮੀਟਿੰਗ 'ਚ ਕਿਹਾ ਹੈ, ਉਹ ਜਿਸ ਤਰ੍ਹਾਂ ਲੱਗਦਾ ਵੀ ਇੱਕ ਤਾਂ ਬਚਕਾਨਾ ਜਿਹੀ ਹਰਕਤ ਹੈ ਉਸ ਦੀ ਵੀ ਇਹ ਕਿ ਬਰਾਦਰੀ ਬਾਰੇ ਬੋਲਣਾ, ਰਾਮਗੜ੍ਹੀਆ ਬਰਾਦਰੀ ਜਾਂ ਫਿਰ ਸਵਰਨਕਾਰ ਬਰਾਦਰੀ ਦੇ ਬਾਰੇ ਬੋਲਣਾ। ਇਹ ਕੀ ਇਸ ਨੂੰ ਸਵਰਨਕਾਰ ਬਰਾਦਰੀ, ਰਾਮਗੜ੍ਹੀਆ ਬਰਾਦਰੀ ਦੇ ਇਤਿਹਾਸ ਦਾ ਪਤਾ ਨਹੀਂ? ਰਾਮਗੜ੍ਹੀਆ ਬਰਾਦਰੀ ਨੇ ਬੜੇ ਸ਼ੂਰਵੀਰ ਦਿੱਤੇ ਨੇ ਹਿੰਦੁਸਤਾਨ ਨੂੰ, ਦੇਸ਼ ਭਗਤ ਰਹੇ ਨੇ, ਦੇਸ਼ ਦੀ ਸੇਵਾ 'ਚ ਸਭ ਤੋਂ ਅੱਗੇ ਰਹੇ ਨੇ, ਸਮਾਜ ਸੇਵੀ ਸਭ ਤੋਂ ਅੱਗੇ ਰਹੇ ਨੇ। ਸਵਰਨਕਾਰ ਬਰਾਦਰੀ ਨੇ ਵੀ ਅੱਜ ਬੜੇ ਉੱਚ ਅਹੁਦਿਆਂ ਤੇ ਨੇ, ਬੜੇ ਵੱਡੇ ਅਹੁਦਿਆਂ ਤੇ ਨੇ, ਦੇਸ਼ 'ਚ ਲਾ ਲਓ, ਚਾਹੇ ਵਿਦੇਸ਼ 'ਚ ਲਾ ਲਓ, ਚਾਹੇ ਪੰਜਾਬ 'ਚ। ਜਿੰਨੀ ਤਰੱਕੀ ਇਹਨਾਂ ਬਰਾਦਰੀਆਂ ਨੇ ਕੀਤੀ ਹੈ, ਜ਼ਮੀਨ ਤੋਂ ਅਸਮਾਨ ਤੇ ਉੱਠੇ ਨੇ, ਉਨੀ ਸ਼ਾਇਦ ਹੀ ਕਿਸੇ ਬਰਾਦਰੀ ਨੇ ਤਰੱਕੀ ਕੀਤੀ ਹੋਵੇ। ਪਰ ਇਸ ਦੀ ਇੰਨੀ ਕੁ ਮਾਨਸਿਕਤਾ ਘਟੀਆ ਹੈ, ਇੰਨੀ ਕੁ ਸੋਚ ਮਾੜੀ ਹੈ, ਇਹੋ ਜਿਹੇ ਜਿਹੜੇ ਆਪਣਾ ਦਿੱਤੀ ਇਹਨੇ ਭਾਸ਼ਾ ਵਰਤੀ, ਇਹੋ ਜਿਹੀ ਇੱਕ ਕੈਬਨਿਟ ਮੰਤਰੀ ਕੀ ਇੱਕ ਆਮ ਆਦਮੀ ਨੂੰ ਸ਼ੋਭਾ ਨਹੀਂ ਦਿੰਦੀ। ਦੇਖੋ, ਹਰਮਿੰਦਰ ਸਿੰਘ ਗਿੱਲ ਸਾਡੇ ਕਾਂਗਰਸ ਪਾਰਟੀ ਦੇ ਲੀਡਰ ਨੇ, ਬੀਇੰਗ ਕਾਂਗਰਸੀ ਵੀ ਮੈਂ ਕਹਿੰਦਾ ਵਾਂ ਵੀ ਅਸੀਂ ਉਹਨਾਂ ਨੂੰ 30-35 ਸਾਲ ਤੋਂ ਜਾਣਦੇ ਹਾਂ। ਸ਼ਾਇਦ ਇਹਨਾਂ ਦਾ ਓਨਾ ਤਜਰਬਾ ਜਿੰਨੀ ਉਹਦੀ ਉਮਰ ਹੈ ਲਾਲ ਸਿੰਘ ਭੁੱਲਰ ਦੀ। ਔਰ ਸ਼ੁਰੂ ਤੋਂ ਲੈ ਕੇ ਹੁਣ ਤੱਕ ਉਹ ਧਰਮ ਦੀ ਸੇਵਾ ਕਰਦੇ ਰਹੇ ਨੇ, ਸਮਾਜ ਦੀ ਸੇਵਾ ਕਰਦੇ ਰਹੇ ਨੇ, ਹਰ ਹਰ ਫੀਲਡ 'ਚ ਅੱਗੇ ਰਹੇ ਨੇ। ਔਰ ਉਹਨਾਂ ਬਾਰੇ ਇਹੋ ਜਿਹੀ ਟਿੱਪਣੀ ਕਰਨਾ, ਚਲੋ ਪੋਲੀਟੀਕਲੀ ਹੋ ਸਕਦਾ ਵੀ ਉਹ ਪ੍ਰਤੀਦਵੰਦੀ ਹੋਣ, ਪੱਟੀ ਹਲਕੇ ਦੇ ਵਿੱਚ ਆਪਣਾ ਉਹ ਇਲੈਕਸ਼ਨ ਲੜੇ ਹੋਣ, ਪਰ ਉਹਨਾਂ ਦੀ ਵਾਈਫ ਦੇ ਬਾਰੇ, ਉਹਨਾਂ ਦੀ ਪਤਨੀ ਦੇ ਬਾਰੇ ਇਹੋ ਜਿਹੀ ਗਲਤ ਆਪਣਾ ਪਬਲਿਕਲੀ ਜਿਹੜਾ ਉਹ ਆਪਣਾ ਬੋਲਣਾ, ਇਹ ਸਾਰੀ ਮਹਿਲਾ ਜਾਤੀ ਦਾ ਅਪਮਾਨ ਹੈ।
ਇਹ ਹਰਮਿੰਦਰ ਸਿੰਘ ਗਿੱਲ ਜਿਹੜੇ ਸੀ, ਉਹ ਆਪਣਾ ਉਹ ਬੜੇ ਹੀ ਸਭ్య ਤਰੀਕੇ ਨਾਲ, ਬੜੇ ਹੀ ਸੋਬਰ ਤਰੀਕੇ ਦੇ ਨਾਲ ਉਹਨਾਂ ਨੇ ਇਸ ਗੱਲ ਦਾ ਜਵਾਬ ਦਿੱਤਾ ਵੀ ਲਾਲ ਸਿੰਘ ਭੁੱਲਰ ਨੂੰ ਹੁਣ ਲੋਕ ਦੇਖਣਗੇ। ਦੇਖੋ, ਕਾਂਗਰਸ ਪਾਰਟੀ ਵੱਲੋਂ ਅਸੀਂ ਕਾਂਗਰਸ ਪਾਰਟੀ ਦੇ ਜਿਹੜੇ ਉਹ ਲੀਡਰਸ ਨੇ, ਉਹਨਾਂ ਕੋਲ ਮੰਗ ਕਰਾਂਗੇ ਵੀ ਇਹਦੀ ਜਿਹੜੀ ਇਹ ਕੈਂਡੀਡੇਚਰ ਵਾਸਤੇ ਆਪਣਾ ਉੱਥੇ ਇਲੈਕਸ਼ਨ ਕਮਿਸ਼ਨ ਕੋਲ ਜਾਣ, ਇਲੈਕਸ਼ਨ ਕਮਿਸ਼ਨ ਨੂੰ ਦਰਖਾਸਤ ਦੇਣ ਵੀ ਇਹ ਸੰਵਿਧਾਨਿਕ ਜਿਹੜੀ ਹੈ ਆਪਣਾ ਸੰਸਥਾ, ਜਿਹੜੀ ਸੰਵਿਧਾਨ ਹੈ, ਸੰਵਿਧਾਨ ਦੇ ਉਲਟ ਜਾ ਕੇ ਧਰਮ ਤੇ ਜਾਤ ਪਾਤ ਦੀ ਰਾਜਨੀਤੀ ਕਰ ਰਿਹਾ ਹੈ ਔਰ ਧਰਮ ਤੇ ਜਾਤ ਪਾਤ ਦੀ ਰਾਜਨੀਤੀ ਜਿਹੜੀ ਕਿ ਇਲੈਕਸ਼ਨ ਦੇ ਵਿੱਚ ਸ਼ੋਭਾ ਨਹੀਂ ਦਿੰਦੀ, ਇਸ ਦੀ ਕੈਂਡੀਡੇਚਰ ਜਿਹੜੀ ਉਹ ਕੈਂਸਲ ਕੀਤੀ ਜਾਵੇ ਤੇ ਭਗਵੰਤ ਸਿੰਘ ਮਾਨ ਇਹਦੇ ਬਿਹਾਫ ਤੇ ਮਾਫੀ ਮੰਗੇ। ਔਰ ਮੇਰੀ ਸਵਰਨਕਾਰ ਸੰਘ ਦੇ ਜਿਹੜੇ ਲੋਕ ਨੇ, ਜਿਹੜੇ ਆਪਣਾ ਈਵਨ ਰਾਮਗੜ੍ਹੀਆ ਬਰਾਦਰੀ ਦੇ ਆਪਣਾ ਲੋਕ ਨੇ, ਉਹਨਾਂ ਅੱਗੇ ਬੇਨਤੀ ਹੈ ਕਿ ਇਹੋ ਜਿਹੇ ਬੰਦੇ ਦਾ ਪੁਰਜ਼ੋਰ ਵਿਰੋਧ ਕਰਨ, ਜਿੱਥੇ ਜਾਵੇ ਉਹਦਾ ਬਾਈਕਾਟ ਕਰਨ, ਜਿੱਥੇ ਜਾਵੇ ਉਹਦਾ ਘਿਰਾਓ ਕਰਨ। ਪੰਜਾਬ ਦੇ ਵਿੱਚ, ਸਾਰੇ ਹਿੰਦੁਸਤਾਨ ਦੇ ਵਿੱਚ ਜਾਂ ਫਿਰ ਦਿੱਲੀ ਦੇ ਵਿੱਚ ਜਿੱਥੇ ਜਿੱਥੇ ਰਾਮਗੜ੍ਹੀਆ ਬਰਾਦਰੀ ਜਾਂ ਸਵਰਨਕਾਰ ਸੰਘ ਦੇ ਲੋਕ ਹੈ, ਉਹ ਆਮ ਆਦਮੀ ਪਾਰਟੀ ਦੇ ਜਿਹੜੇ ਜਿਹੜੇ ਵੀ ਆਪਣਾ ਕੈਂਡੀਡੇਟ ਖੜੇ ਨੇ, ਉਹਨਾਂ ਦਾ ਡਟ ਕੇ ਵਿਰੋਧ ਕਰਨ ਤੇ ਉਹਨਾਂ ਨੂੰ ਆਪਣੇ ਇਲਾਕਿਆਂ 'ਚ ਭਜਾਉਣ। ਅਸੀਂ ਇਸ ਦੇ ਖਿਲਾਫ ਇਲੈਕਸ਼ਨ ਕਮਿਸ਼ਨ 'ਚ ਵੀ ਆਪਣਾ ਸ਼ਿਕਾਇਤ ਕਰਾਂਗੇ। ਅਸੀਂ ਇਸ ਦੇ ਖਿਲਾਫ ਮਾਨਹਾਨੀ ਦਾ ਕੇਸ ਵੀ ਕਰਨ ਦੀ ਸੋਚ ਰਹੇ ਹਾਂ, ਪਰ ਮਾਨਹਾਨੀ ਦਾ ਕੇਸ ਦੇ ਵਿੱਚ ਸਾਨੂੰ ਹਰਮਿੰਦਰ ਸਿੰਘ ਗਿੱਲ ਜੀ ਦੀ ਜਿਹੜੀ ਉਹ ਮਦਦ ਦੀ ਜ਼ਰੂਰਤ ਸੀ। ਉਹਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਕਹਿ ਦਿੱਤਾ ਵੀ ਮੈਂ ਇਸ ਬੰਦੇ ਦੇ ਖਿਲਾਫ ਮਾਨਹਾਨੀ ਦਾ ਕੇਸ ਦਰਜ ਨਹੀਂ ਕਰਾਂਗਾ, ਇਸ ਬੰਦੇ ਨੂੰ ਲੋਕ ਵੇਖਣਗੇ। ਉਹਨਾਂ ਦੀ ਮਹਿਲਾ ਦੇ ਖਿਲਾਫ, ਉਹਨਾਂ ਦੀ ਵਾਈਫ ਦੇ ਖਿਲਾਫ, ਉਹਨਾਂ ਦੀ ਪਤਨੀ ਦੇ ਖਿਲਾਫ ਜਿਹੜੀ ਮਾੜੀ ਟਿੱਪਣੀ ਕੀਤੀ ਗਈ ਹੈ, ਉਹ ਬੇਹੱਦ ਹੀ ਸ਼ਰਮਨਾਕ ਤੇ ਬੇਹੱਦ ਹੀ ਘਟੀਆ ਹਰਕਤ। ਔਰ ਇਹਨੂੰ ਚਾਹੀਦਾ ਹੈ ਵੀ ਪਬਲਿਕਲੀ ਮਾਫੀ ਮੰਗੇ, ਪਬਲਿਕਲੀ ਮਾਫੀ, ਉਹਨਾਂ ਦੇ ਘਰ ਜਾ ਕੇ ਮਾਫੀ ਮੰਗੇ, ਨਹੀਂ ਭੈਣ ਜੀ, ਮੇਰੇ ਕੋਲ ਗਲਤੀ ਨੇ, ਗਲਤ ਸ਼ਬਦ ਵਰਤੇ ਗਏ ਨੇ। ਰਾਮਗੜ੍ਹੀਆ ਬਰਾਦਰੀ ਦੇ ਇਕੱਠ ਦੇ ਵਿੱਚ ਆਪਣਾ ਜਾ ਕੇ ਹੱਥ ਜੋੜ ਕੇ ਮਾਫੀ ਮੰਗੇ ਵੀ ਨਹੀਂ, ਮੇਰੇ ਕੋਲ ਗਲਤ ਸ਼ਬਦਾਂ ਦੀ ਸ਼ਬਦਾਵਲੀ ਵਰਤੀ ਗਈ ਹੈ। ਔਰ ਇਸ ਦੇ ਨਾਲ ਹੀ ਅਸੀਂ ਕਾਂਗਰਸ ਪਾਰਟੀ ਵੱਲੋਂ ਪੁਰਜ਼ੋਰ ਇਸ ਦੀ ਨਿੰਦਾ ਕਰਦੇ ਹਾਂ, ਜਿੰਨੀ ਨਿਖੇਧੀ ਹੋ ਸਕੇ ਉਹ ਆਪਣਾ ਅਸੀਂ ਇਸ ਦੀ ਕਰਦੇ ਹਾਂ। ਧੰਨਵਾਦ।